ਤਰਨਤਾਰਨ ਵੱਖ-ਵੱਖ ਥਾਣਿਆਂ ਦੀ ਪੁਲਿਸ ਨੇ ਬੀਤੀ ਦੇਰ ਸ਼ਾਮ ਨੂੰ ਤਿੰਨ ਕਿੱਲੋ ਦੋ ਸੌ ਸੱਠ ਗ੍ਰਾਮ ਹੈਰੋਇਨ, ਤਿੰਨ ਪਿਸਟਲ, ਤਿੰਨ ਹਜ਼ਾਰ ਰੁਪਏ ਭਾਰਤੀ ਕਰੰਸੀ, ਐਕਟਿਵਾ ਗੱਡੀ ਸਮੇਤ ਛੇ ਵਿਅਕਤੀਆਂ ਨੂੰ ਕਾਬੂ ਕੀਤਾ। ਇਸ ਮੌਕੇ ਤੇ ਐਸਐਸਪੀ ਅਸ਼ਵਨੀ ਕਪੂਰ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਬੀਤੀ ਕੱਲ੍ਹ ਦੇਰ ਸ਼ਾਮ ਨੂੰ ਭਿੱਖੀਵਿੰਡ ਪੁਲਿਸ ਨੇ ਪਹੂਵਿੰਡ ਕੋਲ ਗਸ਼ਤ ਦੌਰਾਨ ਇੱਕ ਐਕਟਿਵਾ ਸਵਾਰ ਦੋ ਵਿਅਕਤੀਆਂ ਕੋਲੋਂ ਤਲਾਸ਼ੀ ਲੈਣ ਤੇ ਦੋ ਕਿੱਲੋ ਹੈਰੋਇਨ ਅਤੇ ਇੱਕ ਐਕਟਿਵਾ ਬਰਾਮਦ ਹੋਈ। ਇਹਨਾਂ ਖਿਲਾਫ ਥਾਣਾ ਭਿੱਖੀਵਿੰਡ ਪੁਲਿਸ ਸਟੇਸ਼ਨ ਵਿੱਚ ਮਾਮਲਾ ਦਰਜ ਕਰਕੇ ਮਾਨਯੋਗ ਅਦਾਲਤ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਨ ਲਈ ਪੇਸ਼ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਤਰਨਤਾਰਨ C I staff inspector Prabhjeet Singh police party ਸਮੇਤ ਗਸ਼ਤ ਦੌਰਾਨ ਇੱਕ ਗੱਡੀ, ਤਿੰਨ ਪਿਸਟਲ ਅਤੇ ਹੀਰੋਇਨ ਬਰਾਮਦ ਕੀਤੀ। ਇਸੇ ਤਰ੍ਹਾਂ ਥਾਣਾ ਝਬਾਲ ਪੁਲਿਸ ਨੇ ਗਸ਼ਤ ਦੌਰਾਨ ਇੱਕ ਦੋਸ਼ੀ ਕੋਲੋਂ ਦੋ ਸੌ ਸੱਠ ਗ੍ਰਾਮ ਹੈਰੋਇਨ ਬਰਾਮਦ ਕੀਤੀ। ਇਹਨਾਂ ਸਾਰਿਆਂ ਨੂੰ ਅੱਜ ਮਾਨਯੋਗ ਅਦਾਲਤ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ।
ਉਹਨਾਂ ਨੇ ਜਦੋਂ ਪਹੂਵਿੰਡ ਤੋਂ ਉਧਰ ਜਾ ਰਹੇ ਸੀਗੇ, ਦਰਾਜਕੇ ਵਾਲੀ ਸੜਕ ਦੇ ਉੱਤੇ ਦੋ ਐਕਟਿਵਾ ਤੇ ਆਉਂਦੇ ਨਜ਼ਰ ਆਏ ਮੁੰਡੇ। ਉਹਨਾਂ ਨੂੰ ਰੋਕ ਕੇ ਜਦੋਂ ਅ, ਉਹਨਾਂ ਦੀ ਤਲਾਸ਼ੀ ਲਈ, ਕਿੱਟ ਬੈਗ ਸੀਗਾ ਉਹਨਾਂ ਨੇ ਮੋਢੇ ਤੇ ਰੱਖਿਆ ਹੋਇਆ, ਉਹਦੀ ਤਲਾਸ਼ੀ ਲੈਣ ਤੇ ਦੋ ਕਿੱਲੋ ਜਿਹੜੀ ਹੀਰੋਇਨ ਰਿਕਵਰ ਹੋਈ। ਔਰ ਇਹਦੇ ਚ ਜਿਹੜਾ ਆਸ਼ੀਸ਼ ਇੱਕ ਦਾ ਨਾਂ ਹੈਗਾ, ਉਹ ਤਿੰਨੇ ਇਹ ਦੋ ਜਣੇ ਸੀਗੇ, ਇੱਕ ਬਾਅਦ ਚ ਨੋਮੀਨੇਟ ਹੋਇਆ ਅ, ਅਸ਼- ਅ, ਅਜੇ। ਆਸ਼ੀਸ਼ ਜਿਹੜਾ ਹੈਗਾ ਉਹ ਮੇਨ ਹੈਗਾ। ਅ, ਦੋ ਪਰਚੇ ਉਹਦੇ ਤੇ ਪਹਿਲੇ ਵੀ ਦਰਜ ਹੈ। ਇਹ ਤਿੰਨ ਜਣਿਆਂ ਦੀ ਗ੍ਰਿਫਤਾਰੀ ਹੋਈ ਹੈ ਤੇ ਦੋ ਕਿੱਲੋ ਜਿਹੜੀ ਹੈ ਅ- ਅ, ਮਿਲੀ ਹੈ। ਉੱਤੇ ਬੈਕਵਰਡ ਤੇ ਫਾਰਵਰਡ ਜਿਹੜੇ ਕਿੱਥੇ ਜਾਣੀ ਸੀਗੀ, ਤਕਰੀਬਨ ਚੰਡੀਗੜ੍ਹ ਹੋਰ ਸ਼ਹਿਰਾਂ 'ਚ ਵੀ ਸਪਲਾਈ ਵਗੈਰਾ ਕਰਦੇ ਸੀਗੇ ਔਰ ਜਿਹਦੇ ਕੋਲ ਲੈ ਕੇ ਆਉਂਦੇ ਆ ਉਹ ਵੀ ਅਸੀਂ ਬੈਕਵਰਡ ਪਹੁੰਚ ਗਏ ਹਾਂ ਉਸ ਬੰਦੇ ਤੱਕ, ਉਹ ਵੀ ਜਲਦੀ ਅਰੈਸਟ ਕਰ ਲਾਂਗੇ।
ਕਾਹਤੇ ਆ ਰਹੀ ਸੀ ਫੜੇ?
ਇਹ ਐਕਟਿਵਾ ਸਕੂਟਰ ਸੀਗਾ।
ਫੜੀ ਗਈ ਨਾਲ ਦੱਸਿਓ।
ਅੱਜ ਤੋਂ ਚਾਰ ਪੰਜ ਦਿਨ ਪਹਿਲੇ ਜੀ ਅ, ਜਿਹੜਾ ਮ- ਉਹ ਮਨਾਵਾਂ ਵਾਲਾ ਹੈਗਾ ਟੋਲ ਪਲਾਜ਼ਾ, ਉਹਦੇ ਉੱਤੇ ਮੁਲਾਜ਼ਮਾਂ ਦੇ ਤਿੰਨ ਚਾਰ ਮੋਬਾਈਲ ਖੋਹਲੇ ਗਏ ਸੀ ਤਾਂ ਉੱਥੇ ਕੁੱਟਮਾਰ ਕੀਤੀ ਸੀ ਤੇ ਉਹਦੇ 'ਚ ਪਤਾ ਲੱਗਿਆ ਸੀ ਵੀ ਕੋਈ ਮੁੰਡਾ ਲੋਕਲ ਹੈਗਾ ਗਗਨਦੀਪ ਕਰਕੇ। ਉਹ ਜਿਹੜੀ ਪੁਲਿਸ ਐਸਐਚਓ ਕਾਫੀ ਐਕਟਿਵ ਆ ਉਸ ਏਰੀਏ 'ਚ, ਉਹਨਾਂ ਨੇ ਭੱਜ ਨੱਠ ਕਰਕੇ ਇਹਨੂੰ ਫੜ ਲਿਆ। ਫੜਨ ਤੇ ਜਦੋਂ ਇੰਟਰੋਗੇਟ ਕੀਤਾ ਤਾਂ ਮੰਨ ਗਿਆ ਵੀ ਮੈਂ ਫੋਨ ਉੱਥੋਂ ਖੋਹੇ ਸੀਗੇ ਔਰ ਉਹ ਫੋਨ ਇਹਦੇ ਕੋਲੋਂ ਬਰਾਮਦ ਹੋ ਗਏ। ਔਰ ਉਸ ਤੋਂ ਇਲਾਵਾ ਇਹਦੇ ਤੇ ਅੱਜ ਤੱਕ ਇਕੱਤੀ ਬੱਤੀ ਪਰਚੇ ਜਿਹੜੇ ਵੱਖ-ਵੱਖ ਲੜਾਈ ਝਗੜੇ ਦੇ, ਤਿੰਨ ਸੌ ਸੱਤ ਵਗੈਰਾ ਦੇ, ਐਨ ਡੀ ਦੇ ਦਰਜ ਹੈ। ਉਹ ਆਪਣੇ ਆਪ ਨੂੰ ਕਾਫੀ ਉੱਥੇ ਜਿਹਨੇ ਇਲਾਕੇ ਦੇ ਵਿੱਚ ਦਬਦਬਾ ਬਣਾਇਆ ਹੋਇਆ ਸੀਗਾ ਗੈਂਗਸਟਰ ਟਾਈਪ, ਇਹ ਤੋਂ ਬਿਨਾਂ ਜਿਵੇਂ ਉੱਥੇ ਵੀ ਦਬਕਾ ਦਿੰਦਾ ਸੀਗਾ ਆ ਕੇ ਟੋਲ ਪਲਾਜ਼ਾ ਦੇ ਉੱਤੇ। ਤਾਂ ਇਹ ਇਹਨੂੰ ਇਹਦੇ ਕੋਲੋਂ ਵੀ ਜਿਹੜੀ ਹੈ ਕਮਰਸ਼ੀਅਲ ਕੁਆਂਟੀਟੀ ਦੀ ਦੋ ਸੌ ਸੱਠ ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਹੋਈ ਔਰ ਪੈਂ- ਪੈਂਤੀ ਕਿ ਸੈਂਤੀ ਇਹਦੇ ਤੇ ਮੁਕੱਦਮੇ ਆਲਰੇਡੀ ਦਰਜ ਹੈ।
ਮੋਬਾਈਲ ਕਿੱਥੋਂ ਫੜੇ ਗਏ?
ਮੋਬਾਈਲ ਦੇ ਉੱਤੇ ਉਹਦੇ 'ਚ ਅੰਦਰ ਗਿਆ ਸੀਗਾ, ਉਦੋਂ ਯੁਆਪਾ ਲੱਗੀ ਸੀ ਇਹਦੇ ਤੇ ਤੇ ਇਹਦੀ ਜੁਵੇਨਾਈਲ ਹੋਣ ਕਰਕੇ ਇਹਦੀ ਜਲਦੀ ਬੇਲ ਆਊਟ ਹੋ ਗਿਆ ਸੀਗਾ। ਆ ਕੇ ਇਹਨੇ ਬਾਅਦ ਚ ਲ- ਬਾਹਰ ਤਾਂ ਕਨੈਕਟ ਸੀਗਾ ਹੀ ਸੀਗਾ ਔਰ ਇੱਥੇ ਆ ਕੇ ਹੋਰ ਮੁੰਡੇ ਨਾਲ ਜੋੜ ਲਏ ਸੀਗੇ, ਇੱਕ ਮੋਹਨਪ੍ਰੀਤ ਸਿੰਘ ਏਲੀਅਸ ਮੋਹ ਤੇ ਦੂ ਤੀਸਰਾ ਇੱਕ ਸ਼ਮਸ਼ੇਰ ਸਿੰਘ ਏਲੀਅਸ ਸ਼ੇਰਾ। ਇਹ ਤਿੰਨ ਜਣੇ ਆਪਸ 'ਚ ਅ, ਲੋਕਾਂ ਨੂੰ ਇੱਥੇ ਥ੍ਰੈਟ ਵਗੈਰਾ ਕਰਕੇ ਤਾਂ ਉਗਰਾਹੀ ਕਰਕੇ ਤਾਂ ਕੁਛ ਨਸ਼ਾ ਵਗੈਰਾ ਵੇਚ ਕੇ ਪੈਸੇ ਇਕੱਠੇ ਕਰਕੇ ਤਾਂ ਟੈਰਰਿਸਟ ਐਕਟੀਵਿਟੀਜ਼ ਦੇ ਵਿੱਚ ਯੂਜ਼ ਕਰ ਰਹੇ ਸੀ। ਲੰਡੇ ਨਾਲ ਅਮ, ਬਾਕੀ ਦੂ- ਹੋਰ ਜਿਹੜੇ ਅ, ਬਾਹਰ ਹੈਗੇ ਆ, ਸੰਤਰਾਮ ਸੱਤਾ ਹੋ ਗਿਆ, ਲੰਡਾ ਹੋ ਗਿਆ, ਜੱਸਲ ਹੋ ਗਿਆ, ਇਹਨਾਂ ਨਾਲ ਇਹ ਲਗਾਤਾਰ ਕੰਟੈਕਟ 'ਚ ਸੀ ਔਰ ਡਿਸਰਪਟਿਵ ਐਕਟੀਵਿਟੀਜ਼ ਤੇ ਇੱਥੇ ਸਟੇਟ ਦੇ ਅਗੇਂਸਟ ਪਲੱਸ ਪੈਸੇ ਇਕੱਠੇ ਕਰਨੇ, ਲੋਕਾਂ ਨੂੰ ਦਹਿਸ਼ਤ ਪਾਣੀ, ਇਹਦੇ ਇਹਨਾਂ ਦੇ ਬਾਰੇ ਇਨਫੋਰਮੇਸ਼ਨ ਸੀ ਕਿ ਇਹ ਮੇਨ ਰੋਡ ਤੇ ਨੌਸ਼ਹਿਰੇ ਵੱਲ ਨੂੰ, ਸਰਹਾਲੀ ਵੱਲ ਨੂੰ ਜਾ ਰਹੇ ਆ, ਉੱਧਰੋਂ ਅੰਮ੍ਰਿਤਸਰ ਸਾਈਡ ਤੋਂ ਆ ਰਹੇ ਆ, ਜਿਸ 'ਚ ਸੀ ਆਈ ਏ ਦੀ ਟੀਮ ਜਿਹੜੀ ਇਮੀਡੀਏਟਲੀ ਐਕਸ਼ਨ 'ਚ ਆਈ ਔਰ ਇਹਨਾਂ ਨੇ ਇਹਨਾਂ ਨੂੰ ਇੰਟਰਸੈਪਟ ਕੀਤਾ ਔਰ ਇਹਨਾਂ ਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਟੀਮ ਨੇ ਬੜੀ ਮੁਸਤੈਦੀ ਨਾਲ ਗੱਡੀ 'ਚ ਗੱਡੀ ਮਾਰ ਕੇ ਇਹਨਾਂ ਨੂੰ ਰੋਕ ਲਿਆ ਔਰ ਤਿੰਨੋਂ ਦੇ ਜਿਹੜੇ ਵੈਪਨ ਸੀਗੇ, ਪਿਸਟਲਸ ਸੀਗੇ, ਕੋਕਡ ਸੀਗੇ ਔਰ ਅ, ਕਾਫੀ ਇਹ- ਇਹਨਾਂ ਨੂੰ ਹਰਕਤ ਕਰਨ ਤੋਂ ਪਹਿਲੇ ਹੀ ਇਹਨਾਂ ਨੇ ਮੌਕੇ ਤੇ ਕਾਬੂ ਕਰ ਲਿਆ ਔਰ ਇਹਨਾਂ ਤੋਂ ਕਰੀਬ ਸਵਾ ਕਿੱਲੋ ਦੇ ਕਰੀਬ ਜਿਹੜੀ ਹੈ ਹੈਰੋਇਨ ਬਰਾਮਦ ਹੋਈ ਔਰ ਤਿੰਨ ਪਿਸਟਲ ਬਰਾਮਦ ਹੋਏ ਤੇ ਇੱਕ ਗੱਡੀ ਆਲਟੋ ਬਰਾਮਦ ਹੋਈ।
ਦੋਸ਼ੀ ਕਿੰਨੇ ਸੀ?
ਤਿੰਨ ਜਣੇ।
ਸਰ।